ਗੱਲ ਕਰਦੇ ਹਾਂ ਜੋ ਭਾਰਤ ਤੋਂ ਪਰਤੇ 105 ਹਿੰਦੁਸਤਾਨੀ, ਜਿਨ੍ਹਾਂ ਨੂੰ ਅਮਰੀਕਾ ਨੇ ਵਾਪਸ ਭੇਜੇ ਨੇ, ਉਹਨਾਂ ਦੇ ਪਰਿਵਾਰਾਂ ਤੇ ਕੀ ਗੁਜ਼ਰ ਰਿਹਾ ਹੈ ਔਰ ਉਹਨਾਂ ਦੇ ਪਰਿਵਾਰ ਆਪਣੇ ਬੱਚਿਆਂ ਨੂੰ ਬਾਹਰ ਭੇਜਣ ਵਾਸਤੇ ਲੱਖਾਂ ਰੁਪਈਆਂ ਤੋਂ ਲੈ ਕੇ ਆਪਣੇ ਪਾਲਤੂ ਜਾਨਵਰਾਂ ਤੱਕ ਵੇਚ ਕੇ ਬਾਹਰ ਭੇਜ ਭੇਜ ਕੇ ਉਹਨਾਂ ਦੇ ਸੁਪਨੇ ਸਾਕਾਰ ਕਰਨ ਵਾਸਤੇ ਉਹਨਾਂ ਨੂੰ ਭੇਜਿਆ ਸੀ। ਪਰ ਉਹਨਾਂ ਦੇ ਜਿਹੜੇ ਸੁਪਨੇ ਸਨ, ਉਹ ਜਦੋਂ ਵਾਪਸ ਪਹੁੰਚੇ ਜਾਂ ਉਹਨਾਂ ਨੂੰ ਖਬਰਾਂ ਮਿਲੀਆਂ ਤਾਂ ਉਹ ਸੁਪਨੇ ਉਹਨਾਂ ਦੇ ਚਕਨਾਚੂਰ ਹੋ ਗਏ। ਨਾ ਤਾਂ ਹੁਣ ਤੱਕ ਸੂਬੇ ਦੀਆਂ ਸਰਕਾਰਾਂ ਉਹਨਾਂ ਦਾ ਹੱਥ ਫੜਿਆ ਹੈ ਔਰ ਨਾ ਹੀ ਕੇਂਦਰ ਵੱਲੋਂ ਕੋਈ ਅਜੇ ਤੱਕ ਉਹਨਾਂ ਨੂੰ ਕੋਈ ਰਾਹਤ ਦੀ ਖਬਰ ਆਈ ਹੈ, ਕਿਉਂਕਿ ਗਰੀਬ ਪਰਿਵਾਰਾਂ ਵੱਲੋਂ ਆਪਣੇ ਰੁਜ਼ਗਾਰ ਵਾਸਤੇ ਜਿਹੜੀ 2 ਏਕੜ, 1 ਏਕੜ ਜ਼ਮੀਨ ਵੇਚ ਕੇ ਉਹਨਾਂ ਨੂੰ ਬਾਹਰ ਭੇਜਿਆ ਸਨ ਜਾਂ ਆਪਣੇ ਪਾਲਤੂ ਜਾਨਵਰ ਵੇਚ ਕੇ ਬਾਹਰ ਭੇਜੇ ਸਨ, ਤਾਂ ਉਹ ਹੁਣ ਬਰਬਾਦ ਹੋ ਚੁੱਕੇ ਨੇ। ਤਾਂ ਉਹਨਾਂ ਪਰਿਵਾਰਾਂ ਦੇ ਨਾਲ ਕੁਝ ਸਾਨੂੰ ਜਾਣਕਾਰੀ ਮਿਲੀ ਹੈ, ਸਾਡੇ ਕੋਲ ਤੱਥ ਆਏ ਨੇ, ਤਾਂ ਉਹਨਾਂ ਦੇ ਆਧਾਰ ਤੇ ਅਸੀਂ ਅੱਜ ਤੁਹਾਡੇ ਨਾਲ ਵਿਚਾਰ ਸਾਂਝੇ ਕਰਦੇ ਹਾਂ ਕਿ ਗਰੀਬ ਲੋਕਾਂ ਨੇ ਕੀ ਕੁਝ ਵੇਚਿਆ ਔਰ ਕੀ ਉਹਨਾਂ ਦੇ ਸੁਪਨੇ ਸਨ। ਆਓ ਤੁਹਾਡੇ ਨਾਲ ਅਸੀਂ ਇਹ ਵਿਚਾਰ ਸਾਂਝੇ ਕਰਦੇ ਹਾਂ। ਅੰਮ੍ਰਿਤਸਰ ਦੇ ਸਵਰਨ ਸਿੰਘ, ਜੋ ਪਿੰਡ ਰਾਜਤਲਾਂ ਦੇ ਰਹਿਣ ਵਾਲੇ ਨੇ, ਉਹਨਾਂ ਦਾ 23 ਸਾਲ ਦਾ ਬੱਚਾ ਆਕਾਸ਼ਦੀਪ ਅਮਰੀਕਾ ਜਾਣ ਦੇ ਸੁਪਨੇ ਲੈ ਰਿਹਾ ਸੀ, ਤਾਂ ਉਹ ਆਪਣੇ 2.5 ਏਕੜ ਜ਼ਮੀਨ ਵਿੱਚੋਂ 2 ਏਕੜ ਵੇਚ ਦਿੱਤੀ। ਤਾਂ ਉਹਨਾਂ ਦਾ ਬੇਟਾ 12ਵੀਂ ਪਾਸ ਕਰਨ ਤੋਂ ਬਾਅਦ ਕੈਨੇਡਾ ਜਾਣਾ ਚਾਹੁੰਦਾ ਸੀ, ਪਰ 2 ਸਾਲ ਦੀ ਤਿਆਰੀ ਤੋਂ ਬਾਅਦ ਵੀ ਉਹ ਲੋੜੀਂਦੀ ਪ੍ਰੀਖਿਆ ਵਿੱਚ ਪਾਸ ਨਹੀਂ ਹੋ ਸਕਿਆ। ਇਸ ਲਈ ਉਹਨਾਂ ਦਾ ਸੁਪਨਾ ਸਾਕਾਰ ਕਰਨ ਨਹੀਂ ਹੋ ਸਕਿਆ। ਇਸ ਤੋਂ ਬਾਅਦ ਆਕਾਸ਼ਦੀਪ ਦੁਬਈ ਜਾਣ ਦਾ ਫੈਸਲਾ ਕੀਤਾ। ਇਸ ਲਈ 4 ਲੱਖ ਰੁਪਇਆ ਖਰਚ ਕੇ ਉੱਥੇ ਗਿਆ। ਉੱਥੇ ਉਹ ਟਰੱਕ ਵਜੋਂ ਕੰਮ ਕਰਦਾ ਸਨ, ਜਿਸ ਦੇ ਬਦਲੇ 50,000 ਰੁਪਇਆ ਉਹਨੂੰ ਮਿਲਦੇ ਸਨ, ਪਰ ਉਹਦਾ ਸੁਪਨਾ ਰੁਜ਼ਗਾਰ ਦੀ ਭਾਲ ਵਿੱਚ ਅਮਰੀਕਾ ਜਾਣਾ ਚਾਹੁੰਦਾ ਸੀ। ਤਾਂ ਇਸ ਲਈ ਉਸਨੇ ਇੱਕ ਏਜੰਟ ਨਾਲ ਸੰਪਰਕ ਕੀਤਾ ਅਤੇ ਉਸ ਨੂੰ 55 ਲੱਖ ਰੁਪਇਆ ਅਮਰੀਕਾ ਭੇਜਣ ਦਾ ਸੌਦਾ ਉਹਨਾਂ ਦਾ ਤੈਅ ਹੋ ਗਿਆ। ਤਾਂ ਉਹ ਭਾਰਤ ਵਾਪਸ ਭੇਜਣ ਤੋਂ ਸਿਰਫ 14 ਦਿਨ ਪਹਿਲਾਂ ਅਮਰੀਕਾ ਪਹੁੰਚਿਆ ਸੀ। ਤਾਂ ਆਕਾਸ਼ਦੀਪ ਦੇ ਪਿਤਾ ਨੂੰ ਪੁਲਿਸ ਵੱਲੋਂ ਫੋਨ ਆਉਂਦਾ ਹੈ ਕਿ ਤੁਹਾਡਾ ਬੇਟਾ ਗੈਰ ਕਾਨੂੰਨੀ ਪ੍ਰਵਾਸੀਆਂ ਨਾਲ ਜਿਹੜੀ ਉਡਾਨ ਹੈ ਉਹ ਭਾਰਤ ਵਾਪਸ ਆ ਰਹੀ ਹੈ, ਉਹਦੇ ਵਿੱਚ ਤੁਹਾਡਾ ਬੇਟਾ ਸ਼ਾਮਲ ਹੈ। ਔਰ ਇਸੇ ਤਰ੍ਹਾਂ ਜੀਂਦ ਦਾ ਸੁਰੇਸ਼ ਕੁਮਾਰ, ਜੋ ਸਾਬਕਾ ਫੌਜੀ ਨੇ, ਉਹਨਾਂ ਨੇ ਦੱਸਿਆ ਹੈ ਕਿ ਉਹਨਾਂ ਦਾ ਬੇਟਾ 23 ਸਾਲ ਦਾ ਰੋਹਿਤ ਸ਼ਰਮਾ, ਜੋ ਡੋਂਕੀ ਰਾਹੀਂ ਅਮਰੀਕਾ ਪਹੁੰਚਿਆ ਸੀ, ਤਾਂ ਉਹ ਵਾਪਸ ਆ ਗਿਆ ਹੈ। ਉਹ ਦੱਸਦੇ ਨੇ ਕਿ ਮੈਨੂੰ ਖੁਸ਼ੀ ਹੁੰਦੀ ਹੈ ਕਿ ਮੇਰਾ ਬੇਟਾ ਜਿੰਦਾ ਘਰ ਵਾਪਸ ਪਹੁੰਚ ਗਿਆ ਹੈ। ਪਿਛਲੇ 2 ਹਫ਼ਤਿਆਂ ਤੋਂ ਉਹਨਾਂ ਨਾਲ ਕੋਈ ਉਹਨਾਂ ਦਾ ਸੰਪਰਕ ਵੀ ਨਹੀਂ ਹੋ ਸਕਿਆ ਸੀ, ਤਾਂ ਉਹ ਖੁਸ਼ਕਿਸਮਤ ਨੇ ਕਿ ਉਹਨਾਂ ਨਾਲ ਅੱਜ ਗੱਲ ਹੋਈ ਹੈ, ਪਰ ਸੁਰੱਖਿਅਤ ਵਾਪਸ ਆ ਗਏ ਨੇ। ਇਹ ਸਭ ਤੋਂ ਉਹਨਾਂ ਦੀ ਵੱਡੀ ਖੁਸ਼ੀ ਹੈ।
ਕਰਨਾਲ ਤੋਂ ਨੇ ਸ਼ੁਭਮ ਰਾਣਾ, ਜੋ ਕਿ ਕਰਲੋ ਪਿੰਡ ਦੇ ਨੇ। ਉਹਨਾਂ ਦਾ ਭਰਾ ਆਕਾਸ਼ 11 ਦਿਨ ਪਹਿਲਾਂ ਪਰਿਵਾਰ ਦੀ ਆਰਥਿਕ ਮਦਦ ਕਾਰਨ ਸੁਪਨੇ ਲੈ ਕੇ ਉਹ ਅਮਰੀਕਾ ਪਹੁੰਚਿਆ ਸੀ। ਉਸ ਨੂੰ ਕਿਵੇਂ ਪਤਾ ਲੱਗਿਆ ਕਿ ਉਹ ਵਾਪਸ ਆ ਗਿਆ ਹੈ? ਆਕਾਸ਼ ਮਾਰਚ ਅਪ੍ਰੈਲ ਰਾਹੀਂ ਡੋਂਕੀ ਰਾਹੀਂ ਅਮਰੀਕਾ ਰਵਾਨਾ ਹੋ ਜਾਂਦਾ ਹੈ ਔਰ 26 ਜਨਵਰੀ ਨੂੰ ਮੈਕਸੀਕੋ ਦੀ ਸਰਹੱਦ ਪਾਰ ਕਰਨ ਤੇ ਉੱਥੋਂ ਦੀ ਜਿਹੜੀ ਫੌਜ ਹੈ ਉਹ ਉਸ ਨੂੰ ਫੜ ਲੈਂਦੀ ਹੈ। ਤਾਂ 2006 'ਚ ਉਹਨਾਂ ਦੇ ਪਿਤਾ ਦੀ ਮੌਤ ਹੋ ਜਾਂਦੀ ਹੈ। ਤਾਂ ਸਾਡਾ ਬਚਣਾ ਮੁਸ਼ਕਲ ਹੈ, ਕਿਉਂਕਿ ਆਕਾਸ਼ਦੀਪ ਉੱਥੇ ਭੇਜਣ ਲਈ ਉਹਨਾਂ ਕੋਲ ਜਿਹੜੀ 2 ਏਕੜ ਜ਼ਮੀਨ ਸਨ ਉਹ ਵੇਚ ਦਿੱਤੀ ਹੈ, ਤਾਂ ਉਹ ਹੁਣ ਬਰਬਾਦ ਹੋ ਚੁੱਕੇ ਨੇ। ਇਸੇ ਤਰ੍ਹਾਂ ਚੂੜਪੁਰਾ ਤੋਂ ਖੁਸ਼ੀ ਰਾਮ ਨੇ, ਜੋ ਹਰਿਆਣਾ ਜੀਂਦ ਜ਼ਿਲ੍ਹੇ ਦੇ ਅੰਦਰ ਪਿੰਡ ਪੈਂਦਾ ਹੈ, ਤਾਂ ਉਹ ਇਨਵੇਟਰ ਦਾ, ਖੁਸ਼ੀ ਰਾਮ ਇਨਵੇਟਰ ਦਾ ਕੰਮ ਕਰਦੇ ਨੇ, ਉਹ ਇੱਕ ਮਕੈਨਿਕ ਨੇ। ਤਾਂ 12ਵੀਂ ਪਾਸ ਕਰਨ ਤੋਂ ਬਾਅਦ ਉਹਨਾਂ ਦਾ ਪੁੱਤਰ ਅਜੇ, ਜੋ 21 ਸਾਲ ਦਾ ਸੀ, ਉਹ ਅਮਰੀਕਾ ਜਾਣ ਦੀ ਇੱਛਾ ਪ੍ਰਗਟ ਕਰਦਾ ਸੀ। ਇਸ ਲਈ ਉਸ ਖੁਸ਼ੀ ਰਾਮ ਨੇ 40 ਲੱਖ ਰੁਪਏ ਦਾ ਪ੍ਰਬੰਧ ਕੀਤਾ। ਗੁਜਰਾਤ ਤੋਂ ਕੰਨੂ ਭਾਈ ਪਟੇਲ, ਜੋ ਮਸੀਨਾ ਤੋਂ ਨੇ, ਉਹ ਦੱਸਦੇ ਨੇ ਕਿ ਮੇਰੀ ਇੱਕ ਧੀ ਆਪਣੇ ਦੋਸਤਾਂ ਨਾਲ ਛੁੱਟੀ ਮਨਾਉਣ ਵਾਸਤੇ ਅਮਰੀਕਾ ਗਈ। ਮੈਨੂੰ ਹੁਣ ਜਾਣਕਾਰੀ ਮਿਲੀ ਹੈ ਕਿ ਅਮਰੀਕਾ ਤੋਂ ਵਾਪਸ ਆਉਣ ਵਾਲੇ ਪ੍ਰਵਾਸੀਆਂ ਵਿੱਚੋਂ ਇੱਕ ਉਹ ਹੈ। ਮੈਨੂੰ ਨਹੀਂ ਪਤਾ ਕਿ ਉਹ ਯੂਰਪ ਤੋਂ ਅਮਰੀਕਾ ਕਿਵੇਂ ਗਈ। ਮੈਂ ਉਸ ਲਈ ਆਖਰੀ ਵਾਰ 14 ਜਨਵਰੀ ਨੂੰ ਗੱਲ ਕੀਤੀ ਸੀ। ਵਡੋਦਰਾ ਦੇ ਰਹਿਣ ਵਾਲੇ ਪ੍ਰਵੀਨ ਪਟੇਲ ਦਾ ਕਹਿਣਾ ਹੈ ਕਿ ਮੇਰੀ ਭਤੀਜੀ ਇੱਕ ਮਹੀਨਾ ਪਹਿਲਾਂ ਅਮਰੀਕਾ ਗਈ ਸੀ, ਉਸ ਦਾ ਵਿਆਹ ਇੱਕ ਸਾਲ ਪਹਿਲਾਂ ਹੋਇਆ ਸੀ। ਤਾਂ ਇਸੇ ਤਰ੍ਹਾਂ ਜੋ ਸੁਖਵਿੰਦਰ ਸਿੰਘ ਨੇ, ਉਹ ਡਿਗੋ ਤੋਂ, ਫਤਿਹਾਬਾਦ ਤੋਂ ਰਹਿਣ ਵਾਲੇ ਨੇ, ਤਾਂ ਉਹ ਕਹਿੰਦੇ ਨੇ ਕਿ 2022 ਵਿੱਚ ਆਪਣੇ 24 ਸਾਲ ਗਗਨਪ੍ਰੀਤ ਪੁੱਤਰ ਨੂੰ ਸਟੱਡੀ ਵੀਜ਼ਾ ਨੂੰ ਯੂਕੇ ਭੇਜਿਆ ਸਨ ਕਿ ਮੇਰੇ ਕੋਲ 3.5 ਏਕੜ ਜ਼ਮੀਨ ਸੀ, ਜਿਸ ਵਿੱਚੋਂ ਮੈਂ ਆਪਣੇ ਪੁੱਤਰ ਦੇ ਸੁਪਨੇ ਪੂਰੇ ਕਰਨ ਲਈ 2.5 ਏਕੜ ਵੇਚ ਦਿੱਤੀ ਸੀ। ਤਾਂ ਗਗਨਪ੍ਰੀਤ ਪਿਛਲੇ ਮਹੀਨੇ ਹੀ ਬ੍ਰਿਟੇਨ ਤੋਂ ਡੋਂਕੀ ਦੇ ਰਾਹੀਂ ਅਮਰੀਕਾ ਪਹੁੰਚਿਆ ਸਨ। ਉਹ ਬ੍ਰਿਟੇਨ ਵਿੱਚ ਵਿੱਤੀ ਸੰਕਟ ਦਾ ਸਾਹਮਣਾ ਕਰ ਰਿਹਾ ਸੀ, ਕਿਉਂਕਿ ਉਸ ਨੂੰ ਹਫ਼ਤੇ ਵਿੱਚ ਸਿਰਫ 20 ਘੰਟੇ ਹੀ ਕੰਮ ਕਰਨ ਦੀ ਇਜਾਜ਼ਤ ਦਿੱਤੀ ਗਈ ਸੀ। ਉਹ ਆਪਣੇ ਪਰਿਵਾਰ ਦੀ ਵਿੱਤੀ ਸੰਕਟ ਨੂੰ ਸੁਧਾਰਨ ਲਈ ਉਹ ਅਮਰੀਕਾ ਜਾਣ ਦਾ ਉਹਨੇ ਫੈਸਲਾ ਕੀਤਾ ਸੀ। ਤਾਂ ਉਹ ਆਪਣੇ ਪੁੱਤਰ ਨੂੰ ਅਮਰੀਕਾ ਭੇਜਣ ਦੇ ਖਰਚੇ ਪੂਰੇ ਕਰਨ ਲਈ 6 ਮੱਝਾਂ ਵੇਚੀਆਂ ਅਤੇ ਜਦੋਂ ਉਹ ਵਾਪਸ ਆਉਣ ਦਾ ਉਹਨੂੰ ਸਮਾਚਾਰ ਮਿਲਿਆ ਤਾਂ ਉਹ ਕਹਿ ਰਿਹਾ ਕਿ ਮੈਂ ਬਰਬਾਦ ਹੋ ਚੁੱਕਿਆ ਹਾਂ, ਕਿਉਂਕਿ ਸਭ ਕੁਝ ਵੇਚ ਦਿੱਤਾ ਹੈ। ਇਸ ਲਈ ਬੇਰੁਜ਼ਗਾਰੀ ਹਰਿਆਣੇ ਅੰਦਰ ਬਹੁਤ ਜ਼ਿਆਦਾ ਹੈ। ਅਮਰੀਕਾ ਅਣਮਨੁੱਖੀ ਵਿਵਹਾਰ ਕਰ ਰਿਹਾ ਹੈ ਅਤੇ ਲੋਕਾਂ ਦੇ ਸੁਪਨਿਆਂ ਨੂੰ ਕੁਚਲ ਰਿਹਾ ਹੈ। ਪ੍ਰਦੀਪ ਨੇ, ਜੋ ਮੁਹਾਲੀ ਤੋਂ ਡੇਰਾਬੱਸੀ ਦੇ, ਉਹਨਾਂ ਨੇ ਦੱਸਿਆ ਕਿ ਉਹ ਡੋਂਕੀ ਵਾਲੇ ਰਸਤੇ ਰਾਹੀਂ ਅਮਰੀਕਾ ਗਿਆ। ਮਾਂ ਨਰਿੰਦਰ ਕੌਰ ਕਹਿੰਦੀ ਹੈ ਕਿ ਉਸ ਦੀ ਕੀਮਤੀ 21 ਲੱਖ ਰੁਪਇਆ ਇਹ ਪ੍ਰਤੀ ਏਕੜ ਜਿਹੜੀ ਜ਼ਮੀਨ ਸੀ, ਉਹ ਵੇਚੀ ਅਤੇ ਕੁਝ ਕਰਜ਼ਾ ਲਿਆ। ਉਹ 15 ਦਿਨ ਪਹਿਲਾਂ ਹੀ ਅਮਰੀਕਾ ਪਹੁੰਚਿਆ ਸੀ, ਤਾਂ ਏਜੰਟਾਂ ਨੇ ਕਿਹਾ ਕਿ ਸਭ ਕਾਨੂੰਨੀ ਪ੍ਰਕਿਰਿਆ ਰਾਹੀਂ ਇਸ ਨੂੰ ਭੇਜਿਆ ਜਾਊਗਾ, ਪਰੰਤੂ ਪ੍ਰਦੀਪ ਕਹਿੰਦਾ ਹੁੰਦਾ ਸੀ ਕਿ ਮੈਂ ਘਰ ਦਾ ਕੁਝ ਬਣਾਵਾਂਗਾ ਔਰ ਵੱਡੀ ਕਾਰ ਖਰੀਦਾਂਗਾ, ਪਰ ਅਚਾਨਕ ਉਸ ਨੂੰ ਵਾਪਸ ਭੇਜ ਦਿੱਤਾ ਗਿਆ। ਪਿਤਾ ਪਹਿਲਾਂ ਹੀ ਉਹਦਾ ਡਿਪਰੈਸ਼ਨ 'ਚ ਹੈ। ਕਰਜ਼ਾ ਅਤੇ ਜ਼ਮੀਨ ਵੇਚਣ ਕਾਰਨ ਘਰ ਦੀ ਹਾਲਤ ਹੋਰ ਵਿਗੜ ਗਈ ਹੈ। ਮੈਨੂੰ ਸਮਝ ਨਹੀਂ ਆ ਰਹੀ ਹੈ ਕਿ ਮੈਂ ਆਪਣੇ ਪਰਿਵਾਰ ਨੂੰ ਕਿਵੇਂ ਉੱਪਰ ਚੁੱਕਾਂਗਾ। ਤੇ ਉਹਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਬੇਨਤੀ ਵੀ ਕੀਤੀ ਹੈ ਕਿ ਸਾਡੀ ਮਦਦ ਕੀਤੀ ਜਾਵੇ। ਇਸੇ ਤਰ੍ਹਾਂ ਹੁਸ਼ਿਆਰਪੁਰ ਦੇ ਹਰਵਿੰਦਰ ਸਿੰਘ ਨੇ, ਜੋ ਖੇਤੀਬਾੜੀ ਦਾ ਕੰਮ ਕਰਦੇ ਨੇ, ਤਾਂ ਥੋੜ੍ਹੀ ਜਿਹੀ ਜ਼ਮੀਨ ਸੀ, ਉਹ ਦੋ ਭਰਾ ਦੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਸੀ। ਬੱਚੇ ਵੱਡੇ ਹੋ ਰਹੇ ਸੀ, ਖਰਚੇ ਵਧ ਰਹੇ ਸੀ। ਅਜਿਹੀ ਸਥਿਤੀ ਵਿੱਚ ਹਰਵਿੰਦਰ ਨੂੰ ਡੋਂਕੀ ਰਾਹੀਂ ਅਮਰੀਕਾ ਜਾਣ ਦੀ ਚੋਣ ਕੀਤੀ। ਪਤਨੀ ਕੁਲਵਿੰਦਰ ਕੌਰ ਕਹਿੰਦੀ ਹੈ ਕਿ ਉਹ 10 ਮਹੀਨੇ ਪਹਿਲਾਂ ਹੀ ਡੋਂਕੀ ਰਾਹੀਂ ਅਮਰੀਕਾ ਚਲਾ ਗਿਆ ਸੀ। 22 ਲੱਖ ਰੁਪਏ ਦਾ ਉਹਨਾਂ ਨੇ ਕਰਜ਼ਾ ਲਿਆ ਸੀ। ਤਾਂ ਗੁਰਦਾਸਪੁਰ ਫਤਿਹਗੜ੍ਹ ਚੂੜੀਆਂ ਦਾ ਜੰਮਪਲ ਜਸਪਾਲ ਸਿੰਘ 6 ਮਹੀਨੇ ਪਹਿਲਾਂ ਡੋਂਕੀ ਰਾਹੀਂ ਅਮਰੀਕਾ ਲਈ ਰਵਾਨਾ ਹੋਇਆ ਸੀ, ਤਾਂ ਉਹ ਸਿਰਫ 13 ਦਿਨ ਪਹਿਲਾਂ ਹੀ ਅਮਰੀਕਾ ਵਿੱਚ ਦਾਖਲ ਹੋਇਆ ਸੀ। ਤਾਂ ਪਰਿਵਾਰ ਨੇ ਉਸ ਨੂੰ ਅਮਰੀਕਾ ਪਹੁੰਚਣ ਲਈ ਲੱਖਾਂ ਰੁਪਏ ਖਰਚ ਕੀਤੇ ਸੀ, ਤਾਂ ਉਮੀਦ ਸੀ ਕਿ ਉੱਥੇ ਜਾਂਦੇ ਹੀ ਉਸ ਦੀ ਕਿਸਮਤ ਬਦਲ ਜਾਵੇਗੀ, ਪਰ ਹੁਣ ਪਰਿਵਾਰ ਉੱਤੇ ਮੁਸੀਬਤਾਂ ਦਾ ਪਹਾੜ ਡਿੱਗ ਪਿਆ ਹੈ। ਘਰ ਵਿੱਚ ਪਤਨੀ ਅਤੇ ਦੋ ਬੱਚੇ ਹਨ। ਜਸਪਾਲ ਦੇ ਪਿਤਾ ਦਾ ਕੁਝ ਸਮਾਂ ਪਹਿਲਾਂ ਹੀ ਦੇਹਾਂਤ ਹੋ ਚੁੱਕਿਆ ਸੀ, ਤਾਂ ਪੁੱਤਰ ਸੁਰੱਖਿਅਤ ਵਾਪਸ ਆ ਗਿਆ ਹੈ, ਪਰ ਅੱਗੇ ਕੀ ਹੋਵੇਗਾ, ਇਸ ਦਾ ਕੋਈ ਉਹਨਾਂ ਕੋਲ ਜਵਾਬ ਨਹੀਂ ਸੀ। 23 ਸਾਲਾ ਆਕਾਸ਼ਦੀਪ ਅੰਮ੍ਰਿਤਸਰ ਦੇ ਸਰਹੱਦੀ ਖੇਤਰ ਦੇ ਰਾਜਤਲਾ ਪਿੰਡ ਵਿੱਚ ਰਹਿੰਦਾ ਹੈ, ਤਾਂ ਆਪਣੇ ਪਰਿਵਾਰ ਦਾ ਦੁੱਖ ਨੂੰ ਘਟਾਉਣ ਲਈ ਬਹੁਤ ਛੋਟੀ ਉਮਰ ਵਿੱਚ ਹੀ ਉਹ ਕੈਨੇਡਾ ਜਾਣਾ ਚਾਹੁੰਦਾ ਸੀ। ਤਾਂ 12ਵੀਂ ਪਾਸ ਕਰਨ ਤੋਂ ਬਾਅਦ ਉਹਨੇ ਕੋਸ਼ਿਸ਼ ਕੀਤੀ, ਤਾਂ ਉਹ ਆਪਣੇ ਆਈਲੈਟਸ ਬੈਂਡ ਵਿੱਚ ਕਾਮਯਾਬ ਨਹੀਂ ਹੋ ਸਕਿਆ। 2 ਸਾਲਾਂ ਤੋਂ ਬਾਅਦ ਉਹ 4 ਲੱਖ ਰੁਪਇਆ ਖਰਚ ਕੇ ਦੁਬਈ ਚਲਾ ਗਿਆ। ਉੱਥੇ ਇੱਕ ਟਰੱਕ ਡਰਾਈਵਰ ਚਲਾਉਣ ਲੱਗਿਆ, ਪਰ ਉਹਨਾਂ ਨੂੰ ਇੱਕ ਏਜੰਟ ਮਿਲਿਆ ਤੇ ਉਸ ਨੂੰ 55 ਲੱਖ ਰੁਪਇਆ ਵਿੱਚ ਅਮਰੀਕਾ ਭੇਜਣ ਦਾ ਉਹਨੂੰ ਭੇਜ ਦਿੱਤਾ। ਉਸਨੇ ਆਪਣੇ ਪੁੱਤ ਨੂੰ ਅਮਰੀਕਾ ਭੇਜਣ ਲਈ 2.5 ਏਕੜ ਜ਼ਮੀਨ ਵੀ ਵੇਚਣੀ ਪਈ। 2.5 ਏਕੜ ਵਿੱਚੋਂ 2 ਏਕੜ ਜ਼ਮੀਨ ਵੇਚ ਦਿੱਤੀ ਗਈ। ਉਹ 14 ਦਿਨਾਂ ਤੋਂ ਬਾਅਦ ਅਮਰੀਕਾ ਪਹੁੰਚਿਆ ਅਤੇ ਹੁਣ ਉਹ ਵਾਪਸ ਭੇਜ ਦਿੱਤਾ ਗਿਆ ਹੈ। ਹੁਣ ਪਰਿਵਾਰ ਦਾ ਪਾਲਣ ਪੋਸ਼ਣ, ਸਿਰਫ ਅੱਧਾ ਏਕੜ ਜ਼ਮੀਨ ਬਚੀ ਹੈ, ਤਾਂ ਮੈਨੂੰ ਨਹੀਂ ਪਤਾ ਕਿ ਅੱਗੇ ਕੀ ਹੋਵੇਗਾ। ਫਤਿਹਗੜ੍ਹ ਸਾਹਿਬ ਦੇ ਜਸਵਿੰਦਰ ਸਿੰਘ 15 ਜਨਵਰੀ ਨੂੰ ਡੋਂਕੀ ਰਾਹੀਂ ਅਮਰੀਕਾ ਵਿੱਚ ਦਾਖਲ ਹੁੰਦਾ ਹੈ। ਤਾਂ ਪਿਤਾ ਸੁਖਵਿੰਦਰ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਨੇ ਰਿਸ਼ਤੇਦਾਰਾਂ ਤੇ ਕੁਝ ਜੋਰੀਆਂ ਤੋਂ 50 ਲੱਖ ਰੁਪਏ ਦਾ ਕਰਜ਼ਾ ਲੈ ਕੇ ਉਸ ਨੂੰ ਵਿਦੇਸ਼ ਭੇਜਿਆ ਸੀ। ਉਹ ਵਾਪਸ ਆ ਰਿਹਾ ਹੈ। ਹੁਣ ਮੈਂ ਸਾਰੇ ਪੈਸੇ ਖਤਮ ਕਰ ਦਿੱਤੇ ਹਨ। ਇਸ ਦੇ ਉਲਟ ਉਹ ਕਰਜ਼ਾ ਦੀ ਸਮੱਸਿਆ ਵਿੱਚ ਜੂਝ ਰਿਹਾ ਹੈ। ਦੁਸਹਿਰੇ ਤੋਂ ਸਿਰਫ 4 ਦਿਨ ਬਾਅਦ ਹੀ ਡੋਂਕੀ ਦੇ ਰੂਟ ਰਾਹੀਂ ਰਵਾਨਾ ਹੋਏ। ਘਰ ਦੇ ਹਾਲਾਤ ਚੰਗੇ ਨਹੀਂ ਸਨ, ਤਾਂ ਗਰੀਬੀ ਗਰੀਬੀ ਸੀ। ਮੈਂ ਸੋਚਿਆ ਕਿ ਜੇ ਬਾਹਰ ਚਲਾ ਜਾਵਾਂ ਤਾਂ ਸ਼ਾਇਦ ਸਮਾਂ ਜਿਹੜਾ ਬਦਲ ਜਾਵੇਗਾ। ਤਾਂ ਉਹਨਾਂ ਦੇ ਪਿੰਡ ਦੇ ਨੰਬਰਦਾਰ ਰਾਹੀਂ ਫੋਨ ਆਉਂਦਾ ਹੈ, ਤਾਂ ਤੁਹਾਡਾ ਜਿਹੜਾ ਬੇਟਾ ਹੈ ਉਸ ਨੂੰ ਉੱਥੇ ਦੀ ਅਮਰੀਕਾ ਨੇ ਦੇਸ਼ ਨਿਕਾਲਾ ਦੇ ਦਿੱਤਾ ਹੈ, ਤਾਂ ਜੋ ਸਰਕਾਰ ਸਾਡੀ ਮਦਦ ਕਰੇ। ਤਾਂ ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸ ਨੇ ਜਿਹੜੇ ਸਾਹਮਣੇ ਆ ਰਹੇ ਨੇ। ਤਾਂ ਮੇਰੀ ਅਪੀਲ ਹੈ ਕਿ ਸੂਬੇ ਦੀਆਂ ਸਰਕਾਰਾਂ ਨੇ, ਜਾਂ ਉਹ ਹਰਿਆਣਾ ਹੋਵੇ, ਪੰਜਾਬ ਹੋਵੇ ਜਾਂ ਗੁਜਰਾਤ ਹੋਵੇ, ਤਾਂ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈਗੀ। ਜਿਹੜੇ ਏਜੰਟ ਇਸ ਤਰ੍ਹਾਂ ਦੇ ਭੋਲੇ ਭਾਲੇ ਲੋਕਾਂ ਨੂੰ ਠੱਗ ਕੇ ਉਹਨਾਂ ਨੂੰ ਗੈਰ ਕਾਨੂੰਨੀ ਤਰੀਕੇ ਨਾਲ ਬਾਹਰ ਭੇਜਦੇ ਨੇ, ਉਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਔਰ ਇਹਨਾਂ ਪਰਿਵਾਰਾਂ ਦੀ ਮਾਲੀ ਮਦਦ ਹੋਣੀ ਚਾਹੀਦੀ ਹੈਗੀ। ਧੰਨਵਾਦ। ਜੇਕਰ ਤੁਹਾਨੂੰ ਵੀ ਇਹ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਸ਼ੇਅਰ ਕਰਨਾ।